Sikh League Samagam Vich Bhag Lena। ਸੰਨ 1922 ਨੂੰ ਲਾਹੌਰ ਵਿਖੇ ਸਿੱਖ ਲੀਗ ਦੇ ਦੂਜੇ ਸਮਾਗਮ ਵਿੱਚ ਸਾਧ ਸੰਗਤ ਨੇ ਲੰਗਰ ਅਤੇ ਧਾਰਮਿਕ ਦੀਵਾਨ ਦੀ ਜਥੇਦਾਰੀ ਸੰਤ ਤੇਜਾ ਸਿੰਘ ਜੀ ਨੂੰ ਬਖਸ਼ੀ। ਇੱਕ ਸੈਸ਼ਨ ਵਿੱਚ ਮਹਾਤਮਾ ਗਾਂਧੀ ਅਤੇ ਪੰਡਤ ਮਦਨ ਮੋਹਨ ਮਾਲਵੀਆ ਜੀ ਵੀ ਆਏ। ਕੁਦਰਤੀ, ਗਾਂਧੀ ਜੀ ਦੀ ਕੁਰਸੀ ਸੰਤ ਤੇਜਾ ਸਿੰਘ ਜੀ ਦੇ ਨਾਲ ਸੀ। ਮਹਾਤਮਾ ਜੀ ਨੂੰ ਸੰਤਾਂ ਨੇ ਕਿਹਾ, "ਹੱਥ ਚੁੱਕਣ ਬਗੈਰ ਤੁਹਾਡੀ ਨਾ-ਮਿਲਵਰਤਣ ਦੀ ਫ਼ਿਲਾਸਫ਼ੀ ਵਿੱਚ ਇੱਕ ਦੂਜੇ ਤੋਂ ਵਿਰੁੱਧ ਦੋ ਲਹਿਰਾਂ ਹਨ। ਨਾ-ਮਿਲਵਰਤਣ ਵਿੱਚ ਨਫ਼ਰਤ ਦਾ ਬੀਜ ਹੈ। ਜਿੱਥੇ ਦਵੈਤ ਆ ਗਈ, ਉੱਥੇ ਡੰਡਾ ਜ਼ਰੂਰ ਥਾਂ ਲੱਭ ਲੈਂਦਾ ਹੈ। ਇਸ ਵਾਸਤੇ ਤੁਹਾਡੀ ਇਹ ਲਹਿਰ ਕਾਮਯਾਬ ਨਹੀਂ ਹੋ ਸਕਦੀ। ਸ਼ਾਂਤਮਈ ਸਤਿਆਗ੍ਰਹਿ ਤਾਂ ਸ਼ਬਦ ਵਿੱਚ ਲੀਨ ਹੋਣਾ ਹੈ।" ਲੀਗ ਵਿੱਚ ਅਨੇਕਾਂ ਮਤੇ ਪਾਸ ਕੀਤੇ ਗਏ। ਸੰਤ ਜੀ ਨੇ ਗੁਰੂ ਘਰ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਸੰਗਤ ਨੂੰ ਬੇਨਤੀ ਕਰਕੇ ਗੁਰੂ ਘਰ ਦੇ ਪ੍ਰਬੰਧ ਲਈ 11 ਸਿੰਘਾਂ ਦੀ ਪ੍ਰੋਵੀਜ਼ਨਲ ਕਮੇਟੀ ਬਣਾਈ।